ਸਤਿ ਸ਼੍ਰੀ ਅਕਾਲ ਬੱਚਿਓ। ਅੱਜ ਆਪਾਂ NMMS 2020 ਵਾਲਾ ਜੋ ਪੇਪਰ ਤੁਹਾਡਾ ਹੋਇਆ, ਉਹਦੇ ਵਿੱਚੋਂ ਬੇਟਾ ਆਪਾਂ ਸਾਇੰਸ ਔਰ ਮੈਥ ਪੋਰਸ਼ਨ ਹੱਲ ਕਰਾਂਗੇ। ਮੈਨੂੰ ਉਮੀਦ ਆ ਤੁਹਾਡਾ ਇਹ ਪੇਪਰ ਬਹੁਤ ਸ਼ਾਨਦਾਰ ਹੋਇਆ ਹੋਵੇਗਾ ਤੇ ਤੁਸੀਂ ਆਪਣੇ ਅੰਕਾਂ ਦਾ ਮਿਲਾਨ ਜ਼ਰੂਰ ਕਰਨਾ, ਤੁਹਾਡੇ ਕਿੰਨੇ ਅੰਕ ਇਹਦੇ ਵਿੱਚੋਂ ਸਹੀ ਹਨ, ਕਿੰਨੇ ਅੰਕ ਬਣਦੇ ਹਨ। ਠੀਕ ਹੈ ਬੇਟਾ, ਫਸਟ ਆਪਣੇ ਕੋਲੇ ਸਾਇੰਸ ਦੇ ਕੁਐਸਚਨ ਆਪਾਂ ਡਿਸਕਸ ਕਰਾਂਗੇ। ਪਹਿਲਾ ਕੁਐਸਚਨ ਹੈ, ਇਕਾਈ ਖੇਤਰਫਲ ਤੇ ਕਿਰਿਆ ਕਰ ਰਹੇ ਬਲ ਨੂੰ ਕੀ ਕਹਿੰਦੇ ਨੇ? ਮਤਲਬ ਇੱਕ ਯੂਨਿਟ ਏਰੀਆ ਹੋਵੇ, ਉਹਦੇ ਤੇ ਫੋਰਸ ਐਕਟ ਕਰ ਰਹੀ ਹੈ, ਇਕਾਈ ਖੇਤਰਫਲ ਤੇ ਫੋਰਸ ਬਲ ਲੱਗ ਰਿਹਾ, ਉਹਨੂੰ ਕੀ ਕਹਿੰਦੇ ਆ ਬੇਟਾ ਆਪਾਂ? ਦਬਾਅ ਕਹਿੰਦੇ ਆ। ਠੀਕ ਹੈ, ਪ੍ਰੈਸ਼ਰ, ਫੋਰਸ ਅਪੋਨ ਏਰੀਆ। ਠੀਕ ਹੈ, ਇਹ ਹੁੰਦਾ ਬਲ ਬਟਾ ਖੇਤਰਫਲ, ਦਬਾਅ ਬੋਲਦੇ ਆ ਇਹਨੂੰ ਆਪਾਂ। ਦੂਜੀ ਆਪਸ਼ਨ ਸਹੀ ਸੀ। ਇੱਕ ਬਿਜਲੀ ਸਰਕਟ ਵਿੱਚ ਬਿਜਲੀ ਧਾਰਾ ਨੂੰ ਸ਼ੁਰੂ ਅਤੇ ਬੰਦ ਕਰਨ ਲਈ ਵਰਤਿਆ ਜਾਣ ਵਾਲਾ ਸਧਾਰਨ ਯੰਤਰ ਕਿਹੜਾ ਹੈ? ਇਹ ਤਾਂ ਸਾਰੇ ਬੱਚਿਆਂ ਨੂੰ ਪਤਾ ਹੋਣਾ, ਕਿਹੜਾ ਬੇਟਾ? ਸਵਿੱਚ ਹੈ। ਹੇਠ ਲਿਖਿਆਂ ਦੇ ਵਿੱਚੋਂ ਕਿਹੜਾ ਕਥਨ ਗਲਤ ਹੈ? ਕਿਸੇ ਸਤ੍ਹਾ ਨੂੰ ਖੁਰਦਰਾ ਬਣਾ ਕੇ ਰਗੜ ਵਧਾਈ ਜਾ ਸਕਦੀ ਹੈ, ਇਹ ਕਥਨ ਸਹੀ ਹੈ। Friction cannot be decreased by applying lubricant. ਸਨੇਹਿਕ ਲਗਾ ਕੇ ਰਗੜ ਘਟਾਈ ਜਾ ਸਕਦੀ ਹੈ, ਇਹ ਵੀ ਠੀਕ ਹੈ। ਬੇਲਣੀ ਰਗੜ ਸਰਕਣਸ਼ੀਲ ਰਗੜ ਤੋਂ ਵੱਧ ਹੁੰਦੀ ਹੈ, ਸਰਕਣਸ਼ੀਲ ਰਗੜ ਸਥਿਤਿਕ ਰਗੜ ਨਾਲੋਂ ਘੱਟ ਹੁੰਦੀ ਹੈ। ਕਿਹੜਾ ਗਲਤ ਹੈ ਵੀ? ਦੂਸਰਾ, ਤੀਸਰਾ, ਬੇਲਣੀ ਰਗੜ ਸਰਕਣਸ਼ੀਲ ਰਗੜ ਤੋਂ ਵੱਧ ਹੁੰਦੀ ਹੈ, ਇਹ ਸਟੇਟਮੈਂਟ ਇਹਦੇ ਲਈ ਗਲਤ ਹੈ। ਉਦੋਂ ਅੱਗੇ, ਪ੍ਰਕਾਸ਼ ਦੇ ਸੱਤ ਰੰਗਾਂ ਵਿੱਚ ਟੁੱਟਣ ਨੂੰ ਜਾਂ ਨਿਖੇੜਨ ਨੂੰ ਕੀ ਕਿਹਾ ਜਾਂਦਾ ਹੈ? ਪ੍ਰਕਾਸ਼ ਦਾ ਵਰਨ ਵਿਖੇਪਨ, ਡਿਸਪਰਸ਼ਨ ਆਫ ਲਾਈਟ। ਠੀਕ ਹੈ ਬੇਟਾ। ਘੱਟ ਦ੍ਰਿਸ਼ਟੀ ਵਾਲੇ ਵਿਅਕਤੀ ਕਿਸ ਪੱਧਤੀ ਦੀ ਵਰਤੋਂ ਨਾਲ ਕਈ ਭਾਸ਼ਾਵਾਂ ਨੂੰ ਪੜ੍ਹ ਸਕਦੇ ਹਨ? ਕਿਸ ਦੀ ਵਰਤੋਂ ਨਾਲ? ਇਹ ਵੀ ਆਪਾਂ ਪੜ੍ਹਿਆ ਹੈ, ਬ੍ਰੇਲ ਪੱਧਤੀ। ਇੱਕ ਚਾਰਜਿਤ ਵਸਤੂ ਦੁਆਰਾ ਕਿਸੇ ਦੂਜੀ ਚਾਰਜਿਤ ਜਾਂ ਅਣਚਾਰਜਿਤ ਵਸਤੂ 'ਤੇ ਲਗਾਇਆ ਗਿਆ ਬਲ ਕੀ ਕਹਾਉਂਦਾ ਹੈ ਬੇਟਾ? ਇਲੈਕਟ੍ਰੋਸਟੈਟਿਕ ਫੋਰਸ ਔਰ ਸਥਿਰ ਬਿਜਲੀ ਬਲ। ਚੌਥੀ ਆਪਸ਼ਨ ਇਹਦੇ ਲਈ ਸਹੀ ਬਣੂਗੀ। ਪ੍ਰਤੀ ਸੈਕਿੰਡ ਹੋਣ ਵਾਲੀਆਂ ਡੋਲਣ ਦੀਆਂ ਸਮੀਖਿਆਵਾਂ ਨੂੰ ਕੀ ਕਹਿੰਦੇ ਹਨ? ਕੀ ਕਹਿੰਦੇ ਹਨ ਵੀ ਇੱਕ ਸੈਕਿੰਡ ਦੇ ਵਿੱਚ ਕਿੰਨੇ ਵਾਰ ਡੋਲਣ ਹੋਇਆ, ਕੀ ਕਹਿੰਦੇ ਇਹਨੂੰ? ਡੋਲਣ ਦੀ ਆਵਰਤੀ, ਫ੍ਰੀਕੁਐਂਸੀ ਆਫ ਵਾਈਬ੍ਰੇਸ਼ਨਸ।
ਅਗਲਾ ਕੁਐਸਚਨ, ਹੇਠ ਲਿਖਿਆਂ ਦੇ ਵਿੱਚੋਂ ਕਿਹੜਾ ਕਥਨ ਗਲਤ ਹੈ? ਪਹਿਲਾ, ਪ੍ਰਕਾਸ਼ ਸਰਲ ਰੇਖਾ ਵਿੱਚ ਚੱਲਦਾ ਹੈ, ਸਹੀ ਹੈ। ਪਾਰਦਰਸ਼ੀ ਵਸਤੂਆਂ ਆਪਣੇ ਆਪ ਵਿੱਚ ਪ੍ਰਕਾਸ਼ ਨੂੰ ਲੰਘਣ ਨਹੀਂ ਦਿੰਦੀਆਂ, ਠੀਕ ਹੈ। ਜਦੋਂ ਪ੍ਰਕਾਸ਼ ਦੇ ਰਸਤੇ ਵਿੱਚ ਕੋਈ ਅਪਾਰਦਰਸ਼ੀ ਵਸਤੂ ਆ ਜਾਂਦੀ, ਛਾਇਆ ਬਣਦੀ ਹੈ, ਇਹ ਵੀ ਠੀਕ ਹੈ। ਦਰਪਣ ਪ੍ਰਕਾਸ਼ ਦਾ ਪਰਾਵਰਤਨ ਨਹੀਂ ਕਰ ਸਕਦੇ, ਇਹ ਸਟੇਟਮੈਂਟ ਗਲਤ ਹੈ, ਮਤਲਬ ਇਹ ਆਪਣਾ ਸਹੀ ਆਨਸਰ ਆਉਣਾ ਸੀ। ਸਾਲ ਦੇ ਕਿਸ ਦਿਨ ਸੂਰਜ ਠੀਕ ਪੂਰਬ ਦਿਸ਼ਾ ਵਿੱਚੋਂ ਨਿਕਲਦਾ ਹੈ? ਕਿਸ ਦਿਨ ਨਿਕਲਦਾ ਬੇਟਾ? 21 ਸਤੰਬਰ ਨੂੰ ਠੀਕ ਠੀਕ ਪੂਰਬ ਦਿਸ਼ਾ ਦੇ ਵਿੱਚੋਂ ਸੂਰਜ ਨਿਕਲਦਾ ਹੈ। 100ਵਾਂ ਕੁਐਸਚਨ, ਹੇਠ ਲਿਖਿਆਂ ਵਿੱਚੋਂ ਕਿਹੜਾ ਗਲੋਬਲ ਵਾਰਮਿੰਗ ਲਈ ਸਭ ਤੋਂ ਵੱਧ ਜ਼ਿੰਮੇਵਾਰ ਹੈ? ਇਹ ਆਪਾਂ ਵੀਡੀਓ 'ਚ ਪਹਿਲਾਂ ਆਪਣੀਆਂ ਵੀਡੀਓ 'ਚ ਵੀ ਡਿਸਕਸ ਕੀਤਾ ਹੈ। ਕਿਹੜਾ ਜ਼ਿੰਮੇਵਾਰ ਹੈ ਬੇਟਾ? Carbon dioxide. Ultrasound ਯੰਤਰ ਵਿੱਚ ਵਰਤੀ ਜਾਂਦੀ ਆਵਰਤੀ ਕਿੰਨੀ ਹੁੰਦੀ ਹੈ? ਕਿੰਨੀ ਹੁੰਦੀ ਹੈ ਵੀ? ਅਲਟਰਾਸਾਊਂਡ ਯੰਤਰ ਵਿੱਚ ਵਰਤੀ ਜਾਂਦੀ ਆਵਰਤੀ 20,000 ਹਰਟਜ਼ ਤੋਂ ਵੱਧ ਹੁੰਦੀ ਹੈ, ਠੀਕ ਹੈ। ਇਹਦੇ ਲਈ ਥਰਡ ਆਪਸ਼ਨ ਸਹੀ ਬਣੇਗੀ। ਅਗਲਾ, ਕਿਸੇ ਵਾਹਨ ਦੁਆਰਾ ਤੈਅ ਕੀਤੀ ਗਈ ਦੂਰੀ ਦਾ ਮਾਪਣ ਵਾਲੇ ਯੰਤਰ ਨੂੰ ਕੀ ਕਿਹਾ ਜਾਂਦਾ ਹੈ? ਓਡੋਮੀਟਰ, ਠੀਕ ਹੈ। ਓਡੋਮੀਟਰ ਜਿਹੜਾ ਉਹ ਦੂਰੀ ਨੂੰ ਮਾਪਦਾ ਵੀ ਕਿੰਨੀ ਦੂਰੀ ਤੈਅ ਕੀਤੀ। ਵੋਲਟ ਮੀਟਰ ਪੋਟੈਂਸ਼ੀਅਲ ਅੰਤਰ ਨੂੰ ਮਾਪਦਾ, ਸਪੀਡੋਮੀਟਰ ਸਪੀਡ ਨੂੰ ਮਾਪਦਾ, ਇਹ ਕਰੰਟ ਨੂੰ ਮਾਪਦਾ, ਠੀਕ ਹੈ ਬੇਟਾ। ਇਮਾਰਤਾਂ ਨੂੰ ਆਕਾਸ਼ੀ ਬਿਜਲੀ ਤੋਂ ਬਚਾਉਣ ਲਈ ਕਿਹੜਾ ਯੰਤਰ ਵਰਤਿਆ ਜਾਂਦਾ? ਕਿਹੜਾ ਵਰਤਿਆ ਜਾਂਦਾ ਵੀ? ਲਾਈਟਨਿੰਗ ਕੰਡਕਟਰ, that is ਆਕਾਸ਼ੀ ਬਿਜਲੀ ਚਾਲਕ। ਪੇਟ ਵਿਚਲਾ ਤੇਜ਼ਾਬੀਪਨ ਨੂੰ ਦੂਰ ਕਰਨ ਲਈ ਕਿਹੜਾ ਐਂਟਾਸਿਡ ਵਰਤਿਆ ਜਾਂਦਾ? Milk of magnesia, magnesium hydroxide, ਠੀਕ ਹੈ ਬੇਟਾ। ਚੌਥੀ ਆਪਸ਼ਨ ਇਹਦੇ ਲਈ ਸਹੀ ਬਣੇਗੀ। ਕਿਸੇ ਪਦਾਰਥ ਦੇ ਤੱਤ ਦੀ ਸਭ ਤੋਂ ਛੋਟੀ ਇਕਾਈ ਕੀ ਹੈ? ਪਰਮਾਣੂ, ਠੀਕ ਹੈ। ਪਰਮਾਣੂ ਆਪਸ ਵਿੱਚ ਮਿਲ ਕੇ ਅਣੂ ਬਣਾਉਂਦੇ ਨੇ, ਅਣੂਆਂ ਤੋਂ ਫਿਰ ਯੌਗਿਕ, ਅੱਗੇ ਪਰਮਾਣੂਆਂ ਤੋਂ ਯੌਗਿਕ ਵੀ ਬਣਦੇ ਨੇ। ਹੇਠ ਲਿਖਿਆਂ ਵਿੱਚੋਂ ਕਿਹੜਾ ਕੁਦਰਤੀ ਸੂਚਕ ਨਹੀਂ ਹੈ? ਲਾਈਕੇਨ ਵੀ ਇੱਕ ਦਰਖਤ ਹੁੰਦਾ, ਇਹ ਵੀ ਕੁਦਰਤੀ ਹੈ। ਹਲਦੀ ਵੀ ਕੁਦਰਤੀ ਹੈ, ਚਾਈਨਾ ਰੋਜ਼ ਵੀ ਕੁਦਰਤੀ ਹੈ। Phenolphthalein synthetic polymer, synthetic indicator ਹੈ, ਕੁਦਰਤੀ ਸੂਚਕ ਨਹੀਂ ਹੈ। ਇਹਦੇ ਲਈ ਤੀਜੀ ਆਪਸ਼ਨ ਫਿਨੋਲਫਥਾਲੀਨ ਆਏਗੀ। ਸਰਕਾਰ ਦੁਆਰਾ ਗ੍ਰੀਨ ਦੀਵਾਲੀ ਮਨਾਉਣ ਲਈ ਸੰਦੇਸ਼ ਦਿੱਤਾ ਗਿਆ ਕਿਉਂਕਿ ਪਟਾਖਿਆਂ ਵਿੱਚ ਮੌਜੂਦ ਹੇਠ ਲਿਖੀਆਂ ਅਧਾਤਾਂ ਜਲਣ ਸਮੇਂ ਹਵਾ ਪ੍ਰਦੂਸ਼ਣ ਦਾ ਕਾਰਨ ਬਣਦੀਆਂ ਹਨ। ਕਿਹੜੀਆਂ ਨੇ ਬੇਟਾ ਉਹ? ਸਲਫਰ ਅਤੇ ਫਾਸਫੋਰਸ ਪਟਾਖਿਆਂ ਦੇ ਵਿੱਚ ਹੁੰਦੀਆਂ ਨੇ, ਜਿਹੜੀਆਂ ਹਵਾ ਪ੍ਰਦੂਸ਼ਣ ਦਾ ਕਾਰਨ ਬਣਦੀਆਂ ਨੇ। ਨਿਮਨਲਿਖਤ ਵਿਸ਼ੇਸ਼ਤਾਵਾਂ ਕਾਰਨ ਨਾਈਲੋਨ ਉਪਯੋਗੀ ਹੈ। ਕਿਸ ਕਾਰਨ ਨਾਈਲੋਨ ਉਪਯੋਗੀ ਹੈ ਵੀ? ਮਜ਼ਬੂਤ ਹੁੰਦਾ ਇਹ, ਲਚਕੀਲਾ ਹੁੰਦਾ ਅਤੇ ਹਲਕਾ ਹੁੰਦਾ, ਇਸ ਕਰਕੇ ਇਹ ਉਪਯੋਗੀ ਹੈ। ਤੇਜ਼ਾਬ ਉਦੋਂ ਬਣਦੇ ਹਨ ਜਦੋਂ ਅਧਾਤਾਂ ਦੇ ਆਕਸਾਈਡ ਪਾਣੀ ਵਿੱਚ ਘੁਲਦੇ ਹਨ। ਦੂਜੀ ਆਪਸ਼ਨ ਇਹਦੇ ਲਈ ਸਹੀ ਬਣੇਗੀ।
110, ਵਾਸ਼ਿੰਗ ਸੋਡਾ ਦੇ ਘਟਕ ਹਨ। ਵਾਸ਼ਿੰਗ ਸੋਡਾ ਹੁੰਦਾ ਸੋਡੀਅਮ ਕਾਰਬੋਨੇਟ, ਮੇਨਲੀ ਇਹ ਹੁੰਦਾ ਵਾਸ਼ਿੰਗ ਸੋਡਾ ਦੇ ਵਿੱਚ। ਇਹ ਵੀ ਹੁੰਦੇ ਨੇ, ਪਰ ਇਹ ਵੈਸੇ ਹਾਈਡਰੇਟਡ ਹੁੰਦਾ, ਮੇਨ ਇਹ ਹੁੰਦੇ ਨੇ। ਕਿਹੜਾ ਕਿਹੜੇ ਵੀ? ਇੱਕ ਤਾਂ ਸੋਡੀਅਮ ਹੈ, ਇੱਕ ਕਾਰਬਨ ਹੈ ਅਤੇ ਇੱਕ ਆਕਸੀਜਨ ਹੈ। ਠੀਕ ਹੈ, ਪਹਿਲੀ ਆਪਸ਼ਨ ਇਹਦੇ ਲਈ ਸਹੀ ਬਣੂਗੀ। ਡਾਕਟਰੀ ਥਰਮਾਮੀਟਰ ਨਾਲ ਅਸੀਂ ਤਾਪਮਾਨ ਨੂੰ ਮਾਪ ਸਕਦੇ ਹਾਂ 45, 35 ਡਿਗਰੀ ਸੈਲਸੀਅਸ ਟੂ 42 ਡਿਗਰੀ ਸੈਲਸੀਅਸ ਤੱਕ ਡਾਕਟਰੀ ਥਰਮਾਮੀਟਰ ਮਾਪਦਾ ਹੈ। ਕਿਹੜੀ ਧਾਤ ਪਾਣੀ ਅਤੇ ਤੇਜ਼ਾਬ ਨਾਲ ਕਿਰਿਆ ਨਹੀਂ ਕਰਦੀ? ਕਿਹੜੀ ਨਹੀਂ ਕਰਦੀ ਬੇਟਾ? ਪਲਾਟੀਨਮ ਪਾਣੀ ਅਤੇ ਤੇਜ਼ਾਬ ਨਾਲ ਕਿਰਿਆ ਨਹੀਂ ਕਰਦੀ। ਉਸ ਤੋਂ ਬਾਅਦ ਹੇਠ ਕੱਚੇ ਅੰਬ ਵਿੱਚ ਕਿਹੜਾ ਤੇਜ਼ਾਬ ਹੁੰਦਾ ਹੈ? ਕਿਹੜਾ ਹੁੰਦਾ ਬੇਟਾ? ਟਾਰਟੈਰਿਕ ਤੇਜ਼ਾਬ। ਸਲਫਿਊਰਸ ਤੇਜ਼ਾਬ ਦਾ ਸੂਤਰ ਕੀ ਹੈ? H2SO3। ਕਿਹੜਾ ਹੈ ਬੇਟਾ ਇਹਦੇ ਲਈ ਆਪਸ਼ਨ? ਸੈਕੰਡ ਆਪਸ਼ਨ ਹੈ ਮੇਬੀ H2SO3। ਇਹ ਤੁਸੀਂ ਦੇਖ ਲੈਣਾ, ਇੱਥੇ ਕਲੀਅਰ ਨਹੀਂ ਹੈ, ਮੇਰੇ ਹਿਸਾਬ ਨਾਲ ਸੈਕੰਡ ਹੀ ਆਪਸ਼ਨ ਹੈ ਇਹ, H2SO3, ਸਲਫਿਊਰਸ ਐਸਿਡ। ਸਕੰਜਾ ਮੁਕਤ ਕੱਪੜਾ ਕਿਸ ਤੋਂ ਬਣਦਾ ਹੈ? Wrinkle free cloth is obtained from polyester. Polyester ਤੋਂ ਬਣਦਾ ਹੈ। ਹਾਈਡਰੋਜਨ ਦਾ ਉਹ ਸਮਸਥਾਨ ਜਿਸ ਵਿੱਚ ਪ੍ਰੋਟੋਨ, ਨਿਊਟਰਨ ਤੇ ਇਲੈਕਟ੍ਰੋਨ ਦੀ ਸੰਖਿਆ ਬਰਾਬਰ ਹੈ, this is called deuterium, H21। Deuterium hydrogen ਦਾ ਸਮਸਥਾਨਕ ਹੈ ਜਿਹਦੇ ਵਿੱਚ ਇਲੈਕਟ੍ਰੋਨ, ਪ੍ਰੋਟੋਨ ਅਤੇ ਨਿਊਟਰੋਨ ਦੀ ਸੰਖਿਆ ਬਰਾਬਰ ਹੈ। ਮਨੁੱਖੀ ਲਹੂ ਦੇ ਕਿਹੜੇ ਸੈੱਲ ਆਪਣੀ ਆਕ੍ਰਿਤੀ ਬਦਲ ਸਕਦੇ ਹਨ? ਕਿਹੜੇ ਬਦਲ ਸਕਦੇ ਹਨ ਬੇਟਾ? ਲਾਲ ਰਕਤਾਣੂ। ਗਿੱਲੜ ਰੋਗ ਕਿਹੜੇ ਹਾਰਮੋਨ ਦੀ ਕਮੀ ਕਾਰਨ ਹੁੰਦਾ ਹੈ? ਕਿਸ ਹਾਰਮੋਨ ਦੀ ਕਮੀ ਕਾਰਨ ਹੁੰਦਾ ਹੈ? ਥਾਇਰੋਕਸਾਈਨ ਹਾਰਮੋਨ ਦੀ ਕਮੀ ਕਾਰਨ ਗਿੱਲੜ ਰੋਗ ਹੁੰਦਾ ਹੈ। ਹੇਠ ਲਿਖਿਆਂ ਦੇ ਵਿੱਚੋਂ ਕਿਹੜਾ ਪਰਿਰੱਖਿਅਕ ਨਹੀਂ ਹੈ? Which is not a preservative? ਸੇਬ ਦਾ ਰਸ, ਐਪਲ ਜੂਸ ਪਰਿਰੱਖਿਅਕ ਨਹੀਂ ਹੈ। ਜੋਬਨ ਅਵਸਥਾ ਸ਼ੁਰੂ ਹੋਣ ਸਮੇਂ ਇਸਤਰੀਆਂ ਵਿੱਚ ਕਿਹੜਾ ਹਾਰਮੋਨ ਪੈਦਾ ਹੁੰਦਾ ਹੈ? ਕਿਹੜਾ ਪੈਦਾ ਹੁੰਦਾ ਬੇਟਾ? ਐਸਟ੍ਰੋਜਨ ਇਸਤਰੀਆਂ ਵਿੱਚ ਪੈਦਾ ਹੁੰਦਾ, ਟੈਸਟੋਸਟੀਰੋਨ ਲੜਕਿਆਂ ਵਿੱਚ ਪੈਦਾ ਹੁੰਦਾ। ਠੀਕ ਹੈ, ਤਾਂ ਇਹਦੇ ਲਈ ਸਹੀ ਆਪਸ਼ਨ ਹੈ ਜਿਹੜੀ ਉਹ ਐਸਟ੍ਰੋਜਨ ਆਏਗੀ। ਕਿਹੜੇ ਜੀਵ ਵਿੱਚ ਅੰਦਰੂਨੀ ਨਿਸ਼ੇਚਨ ਹੁੰਦਾ ਹੈ? ਕਿਸ ਵਿੱਚ ਹੁੰਦਾ ਬੇਟਾ? ਮੁਰਗੀ ਵਿੱਚ ਅੰਦਰੂਨੀ ਨਿਸ਼ੇਚਨ ਹੁੰਦਾ ਹੈ। ਅਗਲਾ ਕੁਐਸਚਨ, ਹੇਠ ਲਿਖਿਆਂ ਵਿੱਚੋਂ ਕਿਹੜੀ ਸੰਜੀਵਾਂ ਵਿੱਚ ਅਨੁਵੰਸ਼ਿਕ ਗੁਣਾਂ ਦੀ ਇਕਾਈ ਹੈ? ਕਿਹੜੀ ਹੈ ਵੀ ਅਨੁਵੰਸ਼ਿਕ ਗੁਣ ਜਿਹਦੇ ਕਾਰਨ ਆਉਂਦੇ ਨੇ? ਜੀਨ। ਸੈੱਲ ਜਿਸ ਵਿੱਚ ਪੂਰੀ ਤਰ੍ਹਾਂ ਵਿਕਸਿਤ ਕੇਂਦਰਕ ਨਹੀਂ ਹੁੰਦਾ, ਭਾਵ ਕੇਂਦਰਕ ਝਿੱਲੀ ਨਹੀਂ ਹੁੰਦੀ, ਉਸ ਨੂੰ ਡੈਸ਼ ਕਹਿੰਦੇ ਹਨ। ਕਿਹੜਾ ਕਹਿੰਦੇ ਨੇ ਵੀ? ਪ੍ਰੋਕੈਰੀਓਟਿਕ ਸੈੱਲ।
ਨਿਸ਼ੇਚਨ ਸਮੇਂ ਸ਼ੁਕਰਾਣੂ ਅਤੇ ਅੰਡਾਣੂ ਸੰਯੋਜਿਤ ਹੋ ਕੇ ਯੁਗਮਜ ਬਣਾਉਂਦੇ ਹਨ, ਜ਼ਾਈਗੋਟ ਬਣਾਉਂਦੇ ਹਨ। ਵਿਸ਼ਾਣੂ ਨਾਲ ਹੋਣ ਵਾਲਾ ਰੋਗ ਕਿਹੜਾ ਹੈ ਬੇਟਾ? ਹੈਪੇਟਾਈਟਸ ਏ। ਹੈਜ਼ਾ ਹੋ ਗਿਆ, ਤਪਦਿਕ, ਮਲੇਰੀਆ ਪ੍ਰੋਟੋਜ਼ੋਆ ਦੁਆਰਾ ਹੁੰਦਾ, ਤਪਦਿਕ ਤੇ ਹੈਜ਼ਾ ਜੀਵਾਣੂਆਂ ਦੁਆਰਾ ਫੈਲਾਏ ਜਾਂਦੇ ਹਨ। ਹੈਪੇਟਾਈਟਸ ਏ ਵਿਸ਼ਾਣੂਆਂ ਦੁਆਰਾ ਫੈਲਾਇਆ ਜਾਂਦਾ। ਮਲੇਰੀਆ ਫੈਲਾਉਣ ਵਾਲੇ ਪਰਜੀਵੀ ਦਾ ਵਾਹਕ ਹੈ ਕਿਹੜਾ ਹੈ ਵੀ? ਮਾਦਾ ਐਨਫਲੀਜ਼ ਮੱਛਰ। ਸਾਹ ਕਿਰਿਆ ਵਿੱਚ ਡੈਸ਼ ਪੈਦਾ ਹੁੰਦਾ, ਐਂਡ ਪ੍ਰੋਡਕਟ ਆਫ ਰੈਸਪੀਰੇਸ਼ਨ ਕੀ ਹੁੰਦਾ ਵੀ? ਕਾਰਬਨ ਡਾਈਆਕਸਾਈਡ ਤੇ ਊਰਜਾ ਪੈਦਾ ਹੁੰਦੀ ਹੈ। ਖੰਡ ਦੇ ਅਲਕੋਹਲ ਮਤਲਬ ਸ਼ਰਾਬ ਵਿੱਚ ਬਦਲਣ ਦੀ ਪ੍ਰਕਿਰਿਆ ਨੂੰ ਡੈਸ਼ ਕਹਿੰਦੇ ਹਨ। ਕੀ ਕਹਿੰਦੇ ਹਨ ਬੇਟਾ? ਖਮੀਰਨ ਕਿਰਿਆ। ਪੌਦਿਆਂ ਵਿੱਚ ਪਾਣੀ ਦਾ ਪ੍ਰਵਹਨ ਡੈਸ਼ ਦੁਆਰਾ ਹੁੰਦਾ ਹੈ। ਕਿਸ ਦੁਆਰਾ ਹੁੰਦਾ ਹੈ? ਜਾਈਲਮ ਦੁਆਰਾ ਹੁੰਦਾ ਹੈ। ਜਾਈਲਮ ਟਿਸ਼ੂ ਪੌਦਿਆਂ ਵਿੱਚ ਪਾਣੀ ਦਾ ਪ੍ਰਵਹਨ ਕਰਦਾ ਹੈ। ਪਾਣੀ ਦਾ ਸੋਖਣ ਮੁੱਖ ਰੂਪ ਵਿੱਚ ਕਿਸ ਅੰਗ ਦੁਆਰਾ ਹੁੰਦਾ ਹੈ? ਹਿਊਮਨ ਬਾਡੀ ਦੇ ਵਿੱਚ ਪਾਣੀ ਦਾ ਸੋਖਣ ਕਿਸ ਅੰਗ ਦੁਆਰਾ ਹੁੰਦਾ ਬੇਟਾ? ਛੋਟੀ ਆਂਦਰ ਦੁਆਰਾ ਹੁੰਦਾ ਹੈ। ਇਹ ਆਪਣਾ ਮੈਥ ਪਾਰਟ ਹੈ। 131ਵਾਂ ਕੁਐਸਚਨ, 2 + 3 + 4 + 5 ਕ੍ਰਾਸ 107 ਕਿਸ ਨਾਲ ਡਿਵੀਜ਼ੀਬਲ ਹੈ, ਮਤਲਬ ਕਿਸ ਨਾਲ ਭਾਗਯੋਗ? ਆਪਾਂ ਇਹਨੂੰ ਜੋੜ ਲਾਂਗੇ। 2 ਤੇ 3 5 ਤੇ 4 9, 5 ਤੇ 4 9 ਤੇ 5 14 ਗੁਣਾ 107। ਤਾਂ ਕਿਹਦੇ ਨਾਲ ਭਾਗਯੋਗ ਆ ਬੇਟਾ ਇਹ? 7 ਨਾਲ, ਕਿਉਂਕਿ 14 ਜਿਹੜਾ ਉਹ 7 ਨਾਲ ਭਾਗਯੋਗ ਹੈ, ਇਸ ਕਰਕੇ ਇਹ 7 ਨਾਲ ਭਾਗਯੋਗ ਹੈ। ਜੇ 15 ਮਜ਼ਦੂਰ ਇੱਕ ਦੀਵਾਰ ਨੂੰ 48 ਘੰਟਿਆਂ ਵਿੱਚ ਬਣਾ ਸਕਦੇ ਹਨ, ਤਾਂ ਉਹੀ ਕੰਮ ਨੂੰ 30 ਘੰਟਿਆਂ ਵਿੱਚ ਪੂਰਾ ਕਰਨ ਲਈ ਕਿੰਨੇ ਮਜ਼ਦੂਰਾਂ ਦੀ ਲੋੜ ਹੈ? ਇਹ ਉਲਟ ਅਨੁਪਾਤ ਦਾ ਕੁਐਸਚਨ ਹੈ। ਪਹਿਲਾਂ ਆਪਾਂ ਇੱਕ ਪਾਸੇ ਮਜ਼ਦੂਰ ਲਿਖ ਲੈਂਦੇ ਹਾਂ, ਇੱਕ ਪਾਸੇ ਆਪਾਂ ਕਿੰਨੇ ਘੰਟੇ ਔਸ ਕਿੰਨੇ ਲੱਗੇ, ਇੱਧਰਲੇ ਪਾਸੇ ਆਪਾਂ ਮੈਨ ਲਿਖ ਲੈਂਦੇ ਹਾਂ। ਠੀਕ ਹੈ, ਮਜ਼ਦੂਰ, ਪਹਿਲਾ ਮਜ਼ਦੂਰ 15 ਸੀ, ਘੰਟੇ ਲੱਗੇ ਸੀ 48। ਹੁਣ 30 ਘੰਟਿਆਂ 'ਚ ਕੰਮ ਪੂਰਾ ਕਰਨਾ, ਮਜ਼ਦੂਰਾਂ ਦੀ ਗਿਣਤੀ ਆਪਾਂ ਪਤਾ ਕਰਨੀ ਹੈ। ਦੇਖੋ ਬੇਟਾ, ਉਹਨਾਂ ਦੀ ਗਿਣਤੀ ਆਪਾਂ ਐਕਸ ਮੰਨ ਲੈਂਦੇ ਹਾਂ। ਤਾਂ ਉਲਟ ਅਨੁਪਾਤ ਦਾ ਕੁਐਸਚਨ ਹੈ, ਤਾਂ ਆਪਾਂ ਲਿਖਾਂਗੇ 15 ਗੁਣਾ 48 ਬਰਾਬਰ ਐਕਸ ਗੁਣਾ 30। 30 ਇੱਧਰ ਆ ਕੇ ਭਾਗ 'ਚ ਹੋ ਜਾਊਗਾ, 15 ਗੁਣਾ 48 ਵਟਾ 30। ਤਾਂ 15 ਏਕਮ 15, 15 ਦੂਣੀ 30, 24 ਦੂਣੀ 48। ਤਾਂ ਕਿੰਨੇ ਮਜ਼ਦੂਰ ਲੱਗਣਗੇ ਬੇਟਾ? 24 ਮਜ਼ਦੂਰ ਲੱਗਣਗੇ। ਠੀਕ ਹੈ ਬੇਟਾ, ਤੇ ਇਹਦੇ ਲਈ ਦੂਜੀ ਆਪਸ਼ਨ ਸਹੀ ਆਏਗੀ। ਦਿੱਤਾ ਗਿਆ ਪਾਈ ਚਾਰਟ ਤਿੰਨ ਵਿਦਿਆਰਥੀਆਂ ਰਮਨ, ਕਮਲ ਅਤੇ ਮੋਨੂ ਦੇ ਜਿੱਤਣ ਦੀ ਸੰਭਾਵਨਾ ਨੂੰ ਦਰਸਾ ਰਿਹਾ ਹੈ। ਰਮਨ ਦੇ ਜਿੱਤਣ ਦੀ ਸੰਭਾਵਨਾ ਪਤਾ ਕਰੋ। ਰਮਨ ਦੇ ਜਿੱਤਣ ਦੀ ਸੰਭਾਵਨਾ ਕਿੰਨੀ ਹੋਊਗੀ? 120 ਵਟਾ ਟੋਟਲ ਕਿੰਨਾ? 360 ਹਨਾ।
120 ਬਟਾ 360 ਆ ਨਾ ਟੋਟਲ। ਦੇਖੋ ਤਾਂ 12 1 12, 12 ਤੀਆ 36, ਤਾਂ ਇਹ ਬਣਨਾ ਸੀਗਾ 1/3। 1/3 ਆ ਜਿਹੜਾ ਆਪਸ਼ਨਾਂ ਦੇ ਵਿੱਚ ਨਹੀਂ ਹੈ, ਠੀਕ ਹੈ। ਇਹਦੀ ਤੁਹਾਨੂੰ ਗ੍ਰੇਸ ਮਿਲੇਗੀ, ਠੀਕ ਹੈ ਬੇਟਾ। ਅਗਲਾ ਕੁਐਸਚਨ, ਅਨਿਲ ਨੇ ਇੱਕ ਵਸਤੂ 784 ਰੁਪਏ ਵਿੱਚ ਖਰੀਦੀ, ਜਿਸ ਵਿੱਚ 12% ਕਰ ਵੀ ਸ਼ਾਮਲ ਹੈ। ਕਰ ਤੋਂ ਬਿਨਾਂ ਵਸਤੂ ਦਾ ਮੁੱਲ ਕਿੰਨਾ ਹੈ ਬੇਟਾ? 700 ਰੁਪਈਆ, ਠੀਕ ਹੈ। ਕਿਉਂਕਿ ਜੇ 700 'ਤੇ ਆਪਾਂ 12% ਕਰ ਜੋੜਾਂਗੇ, 12% ਕੱਢ ਲਓ 700 ਦਾ, ਕਿੰਨਾ ਆ ਜਾਊਗਾ ਵੀ? 12 ਸੱਤਾ 84, ਠੀਕ ਹੈ। ਹੁਣ 84 ਇਹ 700 ਦੇ ਵਿੱਚ ਜੁੜਿਆ ਹੋਇਆ, ਜਿਹੜਾ ਆਪਾਂ ਨੂੰ ਦਿੱਤਾ ਹੋਇਆ ਵੀ 784 ਕਰ ਜੋੜ ਕੇ, ਠੀਕ ਹੈ। ਤਾਂ ਆਪਣੇ ਕੋਲ ਜਿਹੜੀ ਮੇਨ ਰਕਮ ਹੈ ਬਿਨਾਂ ਕਰ ਤੋਂ ਕਿੰਨੀ ਆਉਣੀ ਸੀ? 700 ਆਉਣੀ ਸੀ। 9 ਸਕੁਅਰ ਅਤੇ 10 ਸਕੁਅਰ ਦੇ ਵਿਚਕਾਰ ਕਿੰਨੀਆਂ ਪ੍ਰਕਿਰਤਿਕ ਸੰਖਿਆਵਾਂ ਹਨ? ਇਹ ਆਪਾਂ ਨੂੰ ਪਤਾ ਵੀ n square ਅਤੇ n plus 1 square ਦੇ ਵਿਚਕਾਰ ਸੰਖਿਆਵਾਂ ਕਿੰਨੀਆਂ ਹੁੰਦੀਆਂ? 2n। N ਤੇ n plus 1 ਦੇ ਵਰਗਾਂ ਦੇ ਵਿਚਕਾਰ ਸੰਖਿਆਵਾਂ 2n ਹੁੰਦੀਆਂ। N ਆਪਣੇ ਕੋਲ 9 ਹੈ, ਤਾਂ 2 ਗੁਣਾ 9 ਮਤਲਬ 2 ਗੁਣਾ 9 ਮਤਲਬ ਕਿੰਨੀਆਂ ਸੰਖਿਆਵਾਂ ਹੋਣਗੀਆਂ ਬੇਟਾ? 18 ਸੰਖਿਆਵਾਂ ਹੋਣਗੀਆਂ। ਦੂਜੀ ਆਪਸ਼ਨ ਸਹੀ ਬਣੂਗੀ। 40 ਬੱਚਿਆਂ ਦੇ ਸਰਵੇਖਣ ਤੋਂ ਪਤਾ ਲੱਗਾ ਕਿ 25% ਬੱਚੇ ਫੁੱਟਬਾਲ ਖੇਡਣਾ ਪਸੰਦ ਕਰਦੇ ਹਨ। ਦੱਸੋ ਕਿੰਨੇ ਬੱਚੇ ਫੁੱਟਬਾਲ ਖੇਡਣਾ ਪਸੰਦ ਨਹੀਂ ਕਰਦੇ? 25% ਖੇਡਣਾ ਪਸੰਦ ਕਰਦੇ ਨੇ, ਮਤਲਬ 40 ਦੇ ਵਿੱਚੋਂ 10 ਮਤਲਬ ਖੇਡਣਾ ਪਸੰਦ ਕਰਦੇ ਨੇ। 40 ਦਾ 25% ਮਤਲਬ 40 ਦਾ ਚੌਥਾ ਹਿੱਸਾ, ਮਤਲਬ 10 ਬੱਚੇ ਖੇਡਣਾ ਪਸੰਦ ਕਰਦੇ ਹਨ। ਤਾਂ ਕਿੰਨੇ ਖੇਡਣਾ ਪਸੰਦ ਨਹੀਂ ਕਰਦੇ ਬੇਟਾ? 30 ਬੱਚੇ ਫੁੱਟਬਾਲ ਖੇਡਣਾ ਪਸੰਦ ਨਹੀਂ ਕਰਦੇ। ਤਾਂ ਕਾਫੀ ਸੌਖਾ ਸੀ। ਘਣਾਅ ਵਿੱਚ ਕਿੰਨੇ ਸਿਖਰ ਅਤੇ ਕਿੰਨੇ ਕਿਨਾਰੇ ਹੁੰਦੇ ਹਨ? ਦੇਖੋ ਫਿਰ ਕਿੰਨੇ ਸਿਖਰ ਹੁੰਦੇ ਆ ਵੀ? 1, 2, 3, 4, 5, 6, 7, 8, 8 ਸਿਖਰ ਤੇ ਕਿੰਨੇ ਕਿਨਾਰੇ ਹੋ ਗਏ? 1, 2, 3, 4, 5, 6, 7, 8, 9, 10, 11, 12, ਠੀਕ ਹੈ। ਆਹ ਹੋ ਗਿਆ 12ਵਾਂ, 12, ਠੀਕ ਹੈ। ਮਤਲਬ 8 ਸਿਖਰ ਤੇ 12 ਕਿਨਾਰੇ। ਚੌਥੀ ਆਪਸ਼ਨ ਇਹਦੇ ਲਈ ਸਹੀ ਆਏਗੀ। ਇੱਕ ਪਾਸੇ ਨੂੰ ਸੁੱਟਣ 'ਤੇ ਭਾਅ ਸੰਖਿਆ ਪ੍ਰਾਪਤ ਹੋਣ ਦੀ ਸੰਭਾਵਨਾ ਪਤਾ ਕਰੋ। ਪਹਿਲਾਂ ਆਪਾਂ ਪੂਰੇ ਲਿਖ ਲੈਂਦੇ ਨਤੀਜੇ ਕਿਹੜੇ ਕਿਹੜੇ ਆ ਸਕਦੇ ਨੇ। ਇਹ ਆ ਸਕਦੇ ਨੇ ਕਿਸੇ ਪਾਸੇ ਨੂੰ ਸੁੱਟ ਕੇ। ਭਾਅ ਸੰਖਿਆਵਾਂ ਕਿਹੜੀਆਂ ਨੇ? 2, ਠੀਕ ਹੈ। ਸੰਭਾਵਨਾ ਮਤਲਬ ਅਨੁਕੂਲ ਪਰਿਣਾਮ 2 ਨੇ, ਕੁੱਲ ਸੰਖਿਆਵਾਂ ਕਿੰਨੀਆਂ ਨੇ? 6। ਸੰਭਾਵਨਾ ਕਿੰਨੀ ਹੋ ਜੂ ਬੇਟਾ? 1/3 ਹੋ ਜੂ। ਦੂਜੀ ਆਪਸ਼ਨ ਸਹੀ ਬਣੇਗੀ।
ਜੇਕਰ ਇੱਕ ਵਸਤੂ ਦਾ ਮੁੱਲ 20% ਵਧਾ ਕੇ 20% ਘਟਾਇਆ ਗਿਆ ਤਾਂ ਕਿੰਨੇ ਪ੍ਰਤੀਸ਼ਤ ਵਾਧਾ ਘਾਟਾ ਹੋਏਗਾ? ਕਿੰਨੇ ਪ੍ਰਤੀਸ਼ਤ ਹੋਏਗਾ ਬੇਟਾ? 4% ਘਾਟਾ ਹੋਏਗਾ, ਠੀਕ ਹੈ। ਆਪਾਂ ਮੰਨ ਕੇ ਦਿਖਾ ਦਿੰਦਾ ਮੈਂ ਤੁਹਾਨੂੰ ਕਰਕੇ। 100 ਦੀ ਮੰਨ ਲਓ ਚੀਜ਼ ਸੀ ਪਹਿਲਾਂ, 20% ਵਧਾਇਆ ਉਹਦਾ, ਠੀਕ ਹੈ, 20% ਵਧਾਇਆ ਤਾਂ 20 20 ਹੋਰ ਵੱਧ ਗਈ, ਮਤਲਬ 120 ਦੀ ਹੋ ਗਈ। 120 ਦੇ ਵਿੱਚੋਂ ਹੁਣ 20% ਉਹਨੂੰ ਘਟਾ ਤਾ, 120 ਦਾ ਆਪਾਂ 20% ਜੇ ਕੱਢੀਏ, ਠੀਕ ਹੈ, ਤਾਂ 24, ਹੁਣ 24 ਘਟੂਗੀ ਉਹ 120 ਦੇ ਵਿੱਚੋਂ, ਤਾਂ 120 ਦੇ ਵਿੱਚੋਂ 24 ਘਟਾ ਦਿਓ, ਕਿੰਨੀ ਬਚ ਗਈ ਬੇਟਾ ਉਹ? 96, 96 ਰਹਿ ਗਈ। ਹੁਣ ਤੁਸੀਂ 96 ਦੇਖ ਲਓ ਪਹਿਲਾਂ ਵਾਲੇ ਦਾ ਕਿੰਨੇ ਪ੍ਰਤੀਸ਼ਤ ਹੈ, 4% ਘਟ ਗਈ ਨਾ, ਤਾਂ ਇਹਦੇ ਲਈ ਤੀਜੀ ਆਪਸ਼ਨ ਸਹੀ ਬਣੇਗੀ। ਸਮਭੁਜੀ ਤ੍ਰਿਭੁਜ ਦੇ ਵਿੱਚ ਸਮਮਿਤੀ ਰੇਖਾਵਾਂ ਦੀ ਗਿਣਤੀ 3 ਹੁੰਦੀ ਹੈ। ਸਮੀਕਰਨ ਨੂੰ ਹੱਲ ਕਰਕੇ x ਦਾ ਮੁੱਲ ਪਤਾ ਕਰੋ। -x/5, ਠੀਕ ਹੈ, ਪਲੱਸ 1/2 ਬਰਾਬਰ 1/5, ਠੀਕ ਹੈ। ਤਾਂ 1/5 ਇਹ ਮਾਈਨਸ ਦਾ ਹੋ ਜੂ, 1/2 ਉਧਰ ਜਾ ਕੇ 10 ਆਪਾਂ ਲਘੁੱਤਮ ਲੈ ਲਾਂਗੇ, 2 ਮਾਈਨਸ 5 ਮਤਲਬ -3/10, x/5 ਬਰਾਬਰ -3/10, ਮਾਈਨਸ ਨਾਲ ਮਾਈਨਸ ਕੈਂਸਲ, x ਬਰਾਬਰ 3/10 ਗੁਣਾ 5। ਅੱਗੇ 5 ਏਕਮ 5, 5 ਦੂਣੀ 10, ਮਤਲਬ -3/2, x ਬਰਾਬਰ -3/2। ਇਹ ਕੁਛ ਨਹੀਂ ਕੀਤਾ ਆਪਾਂ, ਸਿੰਪਲ ਸਮੀਕਰਨ ਨੂੰ ਹੱਲ ਕੀਤਾ। X ਦਾ ਮੁੱਲ ਕਿੰਨਾ ਆ ਗਿਆ ਬੇਟਾ? 3/2, ਮਾਈਨਸ ਮਾਈਨਸ ਪਲੱਸ ਹੋ ਗਿਆ ਸੀ। ਸਿਰਫ ਰੇਖਾ ਖੰਡਾਂ ਨਾਲ ਬਣੀ ਸਧਾਰਨ ਬੰਦ ਵਕਰ ਨੂੰ ਕੀ ਕਹਿੰਦੇ ਆ ਬੇਟਾ ਆਪਾਂ? ਬਹੁਭੁਜ ਕਹਿੰਦੇ ਆ, ਠੀਕ ਹੈ ਬੇਟਾ। ਜਿਹੜੇ ਬਹੁਭੁਜਾਂ ਦੇ ਵਿਕਰਨਾਂ ਦਾ ਕੋਈ ਵੀ ਭਾਗ ਬਾਹਰੀ ਹਿੱਸੇ ਵਿੱਚ ਨਹੀਂ ਹੁੰਦਾ, ਉਸ ਬਹੁਭੁਜ ਨੂੰ ਕੀ ਆਖਦੇ ਹਨ? ਕੀ ਆਖਦੇ ਨੇ ਬੇਟਾ ਉਸ ਨੂੰ? ਉੱਤਲ ਬਹੁਭੁਜ ਆਖਦੇ ਹਨ। ਇੱਕ ਸੰਖਿਆ ਆਪਣੇ ਵਰਗ ਦੇ ਉਲਟ ਕ੍ਰਮ ਦਾ 64 ਗੁਣਾ ਹੈ, ਸੰਖਿਆ ਪਤਾ ਕਰੋ। ਸੰਖਿਆ ਮੰਨ ਲਓ x ਹੈ, ਉਹ ਆਪਣੇ ਵਰਗ ਦਾ ਉਲਟ ਕ੍ਰਮ, ਵਰਗ ਦਾ ਉਲਟ ਕ੍ਰਮ ਹੋ ਗਿਆ, ਦਾ 64 ਗੁਣਾ ਹੈ, ਠੀਕ ਹੈ। X ਦੀ ਸਕੁਏਅਰ ਇੱਧਰ ਜਾ ਕੇ ਗੁਣਾ ਹੋ ਜੂ, ਮਤਲਬ x ਦੀ ਘਾਤ 3 ਬਰਾਬਰ 64, ਤਾਂ x ਬਰਾਬਰ 4, ਕਿਉਂਕਿ ਚੌਕੀ ਚੌਕੀ 16 ਚੌਕਾ 64 ਹੁੰਦਾ। ਸੰਖਿਆ ਕਿੰਨੀ ਹੋਊਗੀ? 4। ਸਭ ਤੋਂ ਛੋਟੀ ਵਰਗ ਸੰਖਿਆ ਪਤਾ ਕਰੋ ਜੋ 9 ਜੋ 4, 9 ਅਤੇ 10 ਨਾਲ ਵੰਡੀ ਜਾ ਸਕੇ। ਛੋਟੀਆਂ ਤਾਂ ਹੈਗੀਆਂ ਪਰ ਵਰਗ ਵੀ ਹੋਣੀ ਚਾਹੀਦੀ ਹੈ, ਤਾਂ ਕਿਹੜੀ ਹੋਊਗੀ ਬੇਟਾ ਉਹ? 900।
ਉਹ ਛੋਟੀ ਤੋਂ ਛੋਟੀ ਸੰਖਿਆ ਪਤਾ ਕਰੋ ਜਿਸ ਨਾਲ 192 ਨੂੰ ਵੰਡਣ 'ਤੇ ਇਹ ਭਾਗਫਲ ਇੱਕ ਪੂਰਨ ਘਣ ਬਣ ਜਾਵੇ। ਠੀਕ ਹੈ, ਕਿਹੜਾ ਬਣੂਗਾ ਵੀ ਕਿਹਦੇ ਨਾਲ ਵੰਡਾਂਗੇ ਆਪਾਂ, ਕਰਕੇ ਵੇਖ ਸਕਦੇ ਹਾਂ। ਆਪਾਂ 192 ਨੂੰ ਆਪਾਂ ਗੁਣਨਖੰਡ ਬਣਾ ਸਕਦੇ ਹਾਂ। 2 ਤੇ ਭੇਜੀਏ ਜੀ, 9 ਦੂਣੀ 18, ਠੀਕ ਹੈ, 6 ਦੂਣੀ 12, ਠੀਕ ਹੈ ਜੀ। 2 ਤੇ ਫਿਰ ਭੇਜ ਦਿਓ, 4 ਦੂਣੀ 8, 8 ਦੂਣੀ 16, ਫਿਰ 2 ਤੇ ਭੇਜ ਦਿਓ, 24 ਦੂਣੀ 48, ਫਿਰ 2 ਤੇ ਭੇਜ ਦਿਓ 12। ਠੀਕ ਹੈ, ਇੱਧਰਲੇ ਪਾਸੇ ਸ਼ੁਰੂ ਕਰ ਲੈਂਦੇ ਹਾਂ ਆਪਾਂ 12 ਤੋਂ। ਫਿਰ ਜੇ 2 ਤੇ ਭੇਜਿਆ, 6 ਦੂਣੀ 12, ਫਿਰ 2 ਤੇ ਭੇਜਾਂਗੇ 3। ਦੇਖੋ ਬੇਟਾ, ਤਿੰਨ ਤਿੰਨ ਦੇ ਜੋਟੇ ਬਣਾ ਲਓ। ਇਹ ਬਣ ਗਿਆ 1, 1 ਆ 2, 2 ਆ ਹੋ ਗਏ, ਤਿੰਨ ਤਿੰਨ ਦੇ ਜੋਟੇ ਬਣ ਗਏ। ਮਤਲਬ ਕਿਹੜਾ ਬਚ ਗਿਆ ਇਕੱਲਾ? 3 ਬਚ ਗਿਆ। ਤਾਂ ਆਪਾਂ ਕਿੰਨਾ ਭਾਗ ਕਰਾਂਗੇ? 3 ਨਾਲ ਭਾਗ ਕਰਾਂਗੇ, ਇਹ ਪੂਰਨ ਘਣ ਬਣ ਜਾਏਗਾ। ਠੀਕ ਹੈ, ਦੂਜੀ ਆਪਸ਼ਨ ਸਹੀ ਬਣੇਗੀ। ਜੇਕਰ ਕਿਸੇ ਸੰਖਿਆ ਦਾ 75% 75 ਵਿੱਚ ਜੋੜਿਆ ਜਾਵੇ ਤਾਂ ਨਤੀਜੇ ਵਜੋਂ ਉਹੀ ਸੰਖਿਆ ਪ੍ਰਾਪਤ ਹੁੰਦੀ ਹੈ। ਸੰਖਿਆ ਪਤਾ ਕਰੋ। ਸੰਖਿਆ ਆਊਗੀ 300। ਠੀਕ ਹੈ, ਹੁਣ ਮੈਂ ਤੁਹਾਨੂੰ ਕਰਕੇ ਦਿਖਾਉਣਾ। 300 ਦਾ 75% ਕਰਦੇ ਹਾਂ ਆਪਾਂ, ਫਿਰ 75 ਵਿੱਚ ਜੋੜਾਂਗੇ। ਠੀਕ ਹੈ, 0 ਨਾਲ 0 ਕੱਟ ਦਿਓ, 75, 75 ਦੂਣੀ ਕਿੰਨਾ ਬਣ ਜੂਗੀ? 5 ਤੀਏ 15, 1 ਹਾਸਲ, 7 ਤੀਏ 21, 225। ਠੀਕ ਹੈ, ਹੁਣ ਆਪਾਂ ਇਹਨੂੰ ਕਿਹਦੇ ਵਿੱਚ ਜੋੜਨਾ? 75 ਦੇ ਵਿੱਚ। 225 ਦੇ ਵਿੱਚ 75 ਜੋੜੇ ਕਿੰਨਾ ਬਣ ਜੂਗਾ? 300। ਉਹੀ ਸੰਖਿਆ ਬਣ ਗਈ ਨਾ, ਤੇ ਇਸ ਕਰਕੇ ਤੀਜੀ ਆਪਸ਼ਨ ਇਹਦੇ ਲਈ ਸਹੀ ਆਏਗੀ। ਜੇਕਰ ਵਰਗ ਦਾ ਖੇਤਰਫਲ ਚੱਕਰ ਦੇ ਖੇਤਰਫਲ ਦੇ ਬਰਾਬਰ ਹੈ ਤਾਂ ਵਰਗ ਦੀ ਭੁਜਾ ਤੇ ਚੱਕਰ ਦੇ ਅਰਧ ਵਿਆਸ ਦਾ ਅਨੁਪਾਤ ਕੀ ਹੋਏਗਾ? ਤਾਂ ਆਪਾਂ ਕਰ ਦਿੰਨੇ ਆ। ਵਰਗ ਦਾ ਖੇਤਰਫਲ ਮਤਲਬ a square, ਭੁਜਾ ਦਾ ਸਕੁਅਰ, ਚੱਕਰ ਦਾ ਖੇਤਰਫਲ ਕਿਹਦੇ ਬਰਾਬਰ ਹੁੰਦਾ ਬੇਟਾ? ਪਾਈ ਆਰ ਸਕੁਅਰ। ਤਾਂ ਵਰਗ ਦੀ ਭੁਜਾ ਵਟਾ ਚੱਕਰ ਦੇ ਅਰਧ ਵਿਆਸ ਦਾ ਅਨੁਪਾਤ ਆਪਾਂ ਪਤਾ ਕਰਨਾ, ਤਾਂ ਇੱਥੋਂ ਦੇਖ ਲੈਂਦੇ ਹਾਂ ਆਪਾਂ, a square ਵਟਾ ਆਰ ਸਕੁਅਰ ਬਰਾਬਰ ਪਾਈ ਦੇ। ਵਰਗਮੂਲ ਲੈ ਲੈਂਦੇ ਹਾਂ ਦੋਨੇ ਪਾਸੇ, a ਵਟਾ r ਮਤਲਬ ਵਰਗਮੂਲ ਪਾਈ ਵਟਾ 1, ਮਤਲਬ ਅਨੁਪਾਤ ਕਿੰਨਾ ਹੋ ਜੂ? ਵਰਗਮੂਲ ਪਾਈ ਵਟਾ ਅਨੁਪਾਤ 1 ਹੋ ਜੂਗਾ। ਠੀਕ ਹੈ ਬੇਟਾ, ਇੱਥੋਂ ਆਪਾਂ ਵਰਗਮੂਲ ਲੈ ਲਿਆ ਦੋਨੇ ਪਾਸੇ, ਤਾਂ ਉੱਧਰ ਸਕੁਅਰ ਸੀ, ਕੈਂਸਲ ਹੋ ਗਿਆ। A ਵਟਾ r ਬਰਾਬਰ ਵਰਗਮੂਲ ਪਾਈ ਵਟਾ 1, ਮਤਲਬ ਵਰਗਮੂਲ ਪਾਈ ਅਨੁਪਾਤ 1। ਪਹਿਲੀ ਆਪਸ਼ਨ ਇਹਦੇ ਲਈ ਸਹੀ ਬਣੇਗੀ। ਜੇਕਰ x ਤੇ y ਸਿੱਧੇ ਪਰਿਵਰਤਨ ਵਿੱਚ ਹੋਣ ਤਾਂ 1 ਵਟਾ x ਤੇ 1 ਵਟਾ y ਵੀ ਸਿੱਧੇ ਪਰਿਵਰਤਨ ਦੇ ਵਿੱਚ ਹੀ ਹੋਣਗੇ। If both x and y in direct proportional, then 1 upon x and 1 upon y in also direct proportion। ਸਿੱਧਾ ਪਰਿਵਰਤਨ। ਤਿੰਨ ਵੱਖਰੇ ਵੱਖਰੇ ਅੰਕਾਂ ਨੂੰ ਲੈ ਕੇ ਬਣ ਸਕਣ ਵਾਲੀਆਂ ਸਾਰੀਆਂ ਸੰਭਵ ਸੰਖਿਆਵਾਂ ਦਾ ਜੋੜਫਲ ਹਮੇਸ਼ਾ 37 ਨਾਲ ਭਾਗਯੋਗ ਹੁੰਦਾ ਹੈ। ਇਹਦੇ ਲਈ ਫੋਰਥ ਆਪਸ਼ਨ ਸਹੀ ਬਣੇਗੀ। ਠੀਕ ਹੈ ਬੇਟਾ, ਇਹ ਸੀ ਤੁਹਾਡਾ ਸਾਇੰਸ ਔਰ ਮੈਥ ਵਾਲਾ ਪਾਰਟ। ਮੈਨੂੰ ਉਮੀਦ ਆ ਤੁਹਾਡੇ ਸਾਰੇ ਕੁਐਸਚਨ ਸਹੀ ਹੋਣਗੇ। Thank you ਬੇਟਾ।